ਉਹ ਜੀ, ਅਸੀਂ ਆਮ ਪਾਰਟੀ ਨੂੰ ਕਿਉਂ ਛੱਡਿਆ, ਕਿਹੜੀ ਗੱਲੋਂ ਛੱਡਿਆ, ਇਹ ਤੇ ਉਹਦੇ ਕੰਮ ਤੋਂ ਪਤਾ ਲੱਗਦਾ ਜੀ। ਠੀਕ ਹੈ ਜੀ। ਦੇਖੋ, ਸਾਡੇ ਕਿੰਨਾ ਇੱਧਰ ਹੜ੍ਹ ਆ ਗਿਆ, ਅਜੇ ਤੱਕ ਉਹਨਾਂ ਨੇ ਸਾਨੂੰ ਇਹ ਨਹੀਂ ਪੁੱਛਿਆ ਕਿ ਤੁਸੀਂ ਜੀਂਦੇ ਹੋ ਚਾਹੇ ਮਰੇ ਦੇ ਹੋ। ਸਾਨੂੰ ਕਿਸੇ ਨੇ ਬੱਤੀ ਨਹੀਂ ਪੁੱਛੀ ਆ ਕੇ, ਤੇ ਇੱਥੇ ਅਸੀਂ ਕੀ ਕਰੀਏ? ਸਾਨੂੰ ਜੋਗਿੰਦਰਪਾਲ ਦੇ ਕੰਮ ਚੰਗੇ ਲੱਗੇ, ਵਧੀਆ ਢੰਗ ਦੇ ਬੰਦੇ ਨਾਲੇ, ਤੇ ਉਹਦੇ ਨਾਲ ਅਸੀਂ ਤੱਦੇ ਜੁੜੇ ਹਾਂ। ਦੇਖੋ ਜੀ, ਬਹੁਤ ਬੁਰਾ ਹਾਲ ਹੈ, ਉਹਦੇ ਨਾਲ ਕੀ ਅਸੀਂ ਕੀ ਕਹੀਏ। ਮੈਂ ਤੁਹਾਨੂੰ ਦੱਸਾਂ ਵੀ ਬਹੁਤ ਹੀ ਮਾੜੇ ਹਾਲ ਹੈ। ਇਸ ਲਈ ਤੇ ਕਹਿਣ ਦਾ ਮਤਲਬ ਇਹ ਆ ਵੀ ਹੁਣ ਜਿਹੜੇ ਹੜ੍ਹ ਆਇਆ, ਫਸਲਾਂ ਰੁੜ ਗਈਆਂ।
ਕਾਫੀ ਠੀਕ ਆ ਤੇ
ਕਹਿਣ ਦਾ ਮਤਲਬ ਵੀ ਮੇਰਾ ਘਰ ਇਹ ਬਣਿਆ, ਨਵਾਂ ਬਣਿਆ, ਸਾਨੂੰ ਇਹ ਡਰ ਸੀ ਵੀ ਕਿਤੇ ਘਰ ਕਿਤੇ, ਕਹਿਣ ਦਾ ਮਤਲਬ ਕਿਹਾ ਵੀ ਆ ਉਹਨਾਂ ਨੂੰ, ਦਰਖਾਸਤ ਵੀ ਕੀਤੀ, ਕੋਈ ਆ ਕੇ ਦੇਖ ਲਓ, ਆ ਕੇ ਕੋਈ ਮਤਲਬ ਆਇਆ ਇੱਧਰ, ਕਿਸੇ ਨੇ ਬ- ਬਾਤ ਨਹੀਂ ਪੁੱਛੀ ਸਾਡੀ। ਕਹਿਣ ਦਾ ਮਤਲਬ ਹੁਣ ਸਾਨੂੰ ਅਸੀਂ ਉਸ ਪਾਰਟੀ ਨੂੰ ਤਾਂ ਛੱਡਿਆ।
ਜੋਗਿੰਦਰਪਾਲ ਦਾ ਸੁਭਾਅ ਕਿੱਦਾਂ ਦਾ?
ਬਹੁਤ ਹੀ ਸੁਭਾਅ ਚੰਗਾ ਇਹਦਾ, ਕਹਿਣ ਦਾ ਮਤਲਬ ਇਹ ਆ ਵੀ ਬਹੁਤ ਹੀ ਚੰਗਾ, ਇਹ ਗਰੀਬਾਂ ਦੀ ਮਦਦ ਕਰਨ ਵਾਲੇ ਬੰਦੇ ਨੇ। ਠੀਕ ਹੈ ਜੀ। ਬਾਕੀ ਅਸੀਂ ਇਹ ਨਹੀਂ ਕਹਿੰਦੇ, ਇਹਦਾ ਕੰਮ ਬੋਲਦੇ ਨੇ, ਇਹਦੇ ਕੰਮ ਬੋਲਦੇ ਆ ਤਾਂ ਅਸੀਂ ਇਹ ਆ ਵੀ ਇਹਦੇ ਜਿਹੜੇ ਕੰਮ ਹੈ, ਗਰੀਬਾਂ ਦੀ ਬੜੀ ਮਦਦ ਕੀਤੀ ਇਹਨਾਂ ਨੇ, ਤੇ ਕਹਿਣ ਦਾ ਭਾਵ ਹੈ ਵੀ ਤਾਂ ਇਹਦੇ ਨਾਲ ਜੁੜੇ ਹਾਂ ਅਸੀਂ। ਠੀਕ ਹੈ ਜੀ, ਧੰਨਵਾਦ।
ਦੇਖੋ ਜੀ, ਚਾਰ ਸਾਲ ਦੀ ਸਰਕਾਰ ਵੇਖ ਲਈ, ਯੂਥ ਨੇ ਵੀ ਵੇਖ ਲਈ, ਪਰਿਵਾਰਾਂ ਵੀ ਵੇਖ ਲਈ, ਕੋਈ ਸੁਵਿਧਾ, ਕਈਆਂ ਦੇ ਘਰ ਟੁੱਟੇ ਦੇ ਨੇ, ਕਈਆਂ ਨੂੰ ਕੋਈ ਗ੍ਰਾਂਟ ਨਹੀਂ, ਕੋਈ ਕੁਛ ਨਹੀਂ, ਬੇਰੁਜ਼ਗਾਰ ਬੱਚੇ ਫਿਰਦੇ ਨੇ ਦੁਖੀ ਹੋ ਕੇ ਇਸ ਸਰਕਾਰ ਤੋਂ। ਜਦੋਂ ਪੱਲੇ ਕੋਈ ਨਹੀਂ ਪਿਆ, ਲੇਡੀਜ਼ ਨੂੰ ਵਿਚਾਰੇ ਉਹਨਾਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾਇਆ ਸੀ, ਕੁਛ ਨਹੀਂ। ਮੇਰੇ ਪਿੰਡ ਇਹੋ ਜਿਹੇ ਪਰਿਵਾਰ ਨੇ ਜਿਹਦੇ ਘਰ ਵੀ ਨਹੀਂ ਹੈਗੇ। ਉਹਨਾਂ ਸਭ ਕੁਝ ਦੇਖ ਕੇ ਆਉਣ ਵਾਲਾ ਟਾਈਮ ਦੇਖਿਆ ਵੀ ਇਹਨਾਂ ਦਾ ਬੈਕ ਸਾਈਡ ਵੇਖੀ, ਪਸ- ਪਿਛਲੇ ਪੰਜ ਸਾਲ ਕਿੱਦਾਂ ਦੇ ਇਹਨਾਂ ਨੇ ਕੱਢੇ, ਹੁਣ ਕਿਹੜੀ ਸਰਕਾਰ ਹੈ, ਕੀ ਦੇ ਰਹੀ ਹੈ ਸਾਨੂੰ। ਸੋਚ ਸਮਝ ਕੇ ਬਸ ਸਭ ਪੜ੍ਹੇ ਲਿਖੇ ਬੰਦੇ ਨੇ ਜਿਨ੍ਹਾਂ ਨੇ ਜੁਆਇਨ ਕੀਤੀ ਹੈ, ਕੋਈ ਐਵੇਂ ਨਹੀਂ ਹੈ ਕਿ ਬਾਹਰ ਅੰਦਰ ਫਿਰਨ ਵਾਲੇ ਬੰਦੇ ਨੇ ਜਿਨ੍ਹਾਂ ਨੇ ਕਿ ਪਰਿਵਾਰ ਨੇ ਜਿਨ੍ਹਾਂ ਨੇ ਆਪਣੀ ਕਾਂਗਰਸ ਪਾਰਟੀ ਅੱਜ ਜੁਆਇਨ ਕੀਤੀ ਹੈ।
ਕਿਹੜੀ ਕਿਹੜੀ ਪਾਰਟੀ ਨੂੰ ਛੱਡ ਕੇ ਜਿਹੜੇ ਜੁਆਇਨ?
ਕੁਝ ਬੀਜੇਪੀ ਚੋਂ ਛੱਡੇ ਆ ਪਰਿਵਾਰਾਂ ਨੇ ਜੀ, ਕੁਝ ਬੀਜੇਪੀ ਦੇ ਨਾਲ, ਕੁਝ ਫਰਵਾਲ ਦੇ ਜਿਹੜੇ ਆਏ ਸੀ ਉਹਨਾਂ ਬੀਜੇਪੀ ਛੱਡੀ ਹੈ। ਸਾਡੇ ਪਿੰਡ ਦੇ ਆਮ ਆਦਮੀ ਪਾਰਟੀ ਛੱਡੀ ਹੈ ਜੀ।
ਕਿੰਨੇ ਪਰਿਵਾਰ ਜੁੜੇ ਨੇ ਇਸ
ਇਹ ਜੀ ਕਮ ਸੇ ਕਮ ਕੋਈ ਦਸ ਦਸ ਪਰਿਵਾਰ ਜੁੜੇ ਨੇ, ਪੰਜਾਹ ਸੱਠ ਕਿਹੜੇ ਮੈਂਬਰ ਨੇ, ਕਿੰਨੀਆਂ ਵੋਟਾਂ ਬਣੀਆਂ, ਤੇ ਬਾਕੀ ਯੂਥ ਛੋਟੇ ਬੱਚਿਆਂ ਨੇ ਤੇ ਪਤਾ ਨਹੀਂ ਕਿੰਨੇ ਕੁ ਪਾਏ ਨੇ ਉਹ ਤੇ ਚਲੋ।
ਪੈਂਤੀ ਚਾਲੀ।
ਪੈਂਤੀ ਚਾਲੀ ਪਰਿਵਾਰ ਜੁੜੇ ਆ ਜੀ ਸਾਡੇ ਇੱਥੇ।
ਪਰਿਵਾਰ ਜੁੜੇ।
ਬਾਕੀ
ਮੈਂ ਤੇ ਅੱਜ ਇਹ ਸੋਚਣਾ ਵੀ ਬਾਬੇ ਨਾਨਕ ਦੀ ਸਾਡੇ ਤੇ ਕਿਰਪਾ ਹੋਈ ਕਾਂਗਰਸ ਪਾਰਟੀ ਦੇ। ਅੱਜ ਸਵੇਰ ਤੋਂ ਬਹੁਤ ਜ਼ਿਆਦਾ ਜੁਆਇਨਿੰਗ ਕੁਛ ਗਰੋਟੇ ਤੋਂ ਕੀਤੀ ਹੈ, ਅ, ਕਾਫੀ ਬੰਦਿਆਂ ਨੇ ਕੀਤੀ ਹੈ, ਉੱਥੇ ਵੀ ਮੀਟਿੰਗ ਰੱਖੀ ਦੀ ਸੀ। ਤੇ ਹੁਣ ਮੈਂ ਆ ਗਿਆ ਇੱਥੇ ਅਹ ਕਿਹੜੀ ਮੰਜੀਰੀ ਹੈ?
ਜੱਟਾਂ ਦੀ।
ਜੱਟਾਂ ਦੀ ਮੰਜੀਰੀ। ਇੱਥੇ ਮੇਰਾ ਸਾਬਕਾ ਸਰਪੰਚ ਹੈ ਬਿੱਟੂ, ਔਰ ਕਾਫੀ ਰੌਣਕ ਦੇ ਨਾਲ, ਕਾਫੀ ਖੁਸ਼ੀ ਦੇ ਨਾਲ ਵਰਕਰਾਂ ਨੇ ਬੀਜੇਪੀ ਛੱਡੀ, ਕਿਸੇ ਨੇ ਆਪ ਛੱਡੀ ਤੇ ਉਹ ਕਾਂਗਰਸ 'ਚ ਜੁਆਇਨ ਕੀਤਾ। ਮੇਰੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਔਰ ਜਿੱਥੇ ਜਿੱਥੇ ਇਹਦਾ ਬਣਦਾ ਹੱਕ ਜਿਹੜਾ ਹੈ, ਉਹ ਮਿਲੇਗਾ, ਮਾਨ ਸਨਮਾਨ ਸਾਰਾ ਮਿਲੇਗਾ। ਤੇ ਮੈਂ ਫੇਰ ਆਪਣੇ ਭਰਾਵਾਂ ਨੂੰ, ਲੇਡੀਜ਼ ਆਈ ਦੀਆਂ ਸੀ, ਉਹਨਾਂ ਦਾ ਵੀ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਡਾ ਅੱਜ ਮਾਨ ਸਨਮਾਨ ਕੀਤਾ ਹੈ। ਇਸੇ ਤਰ੍ਹਾਂ ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ, ਉਹਦੇ 'ਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ।
ਐਮਐਲਏ ਸਾਹਿਬ, ਜ਼ਿਲ੍ਹਾ ਪਰਿਸ਼ਦ
ਦੇਖੋ, ਮੈਂ ਤਿੰਨ ਚਾਰ ਪਿੰਡਾਂ 'ਚ ਗਿਆ ਤੇ ਲੋਕਾਂ ਨੂੰ ਬੜਾ ਉਤਸ਼ਾਹ ਹੈ। ਜਿਹੜੇ ਆਮ ਜਨਤਾ ਹੈ, ਉਹ ਵੋਟ ਪਾਉਣ 'ਚ ਤੇ ਬਹੁਤ ਤਿਆਰ ਬੈਠੀ ਹੈ ਵੀ ਫਟਾਫਟ ਇਲੈਕਸ਼ਨ ਆਵੇ ਤੇ ਸਾਡੀ ਖਲਾਸੀ ਹੋਵੇ ਇਹਨਾਂ ਕੋਲੋਂ। ਔਰ ਤੁਸੀਂ ਚਾਰ ਸਾਲ ਪਹਿਲੇ ਦੇਖਿਆ ਕੰਮ, ਹੁਣ ਚਾਰ ਸਾਲ ਬਾਅਦ ਦੇ ਲਓ, ਕੁਛ ਕੋਈ ਵੀ ਕੰਮ ਨਹੀਂ ਹੈਗਾ। ਤੁਸੀਂ ਪਿੰਡਾਂ ਦਾ ਸਰਵਾ ਲਾਓ ਕਿ ਕਿਸੇ ਪਿੰਡ ਨੂੰ ਕੋਈ ਸਟੇਟ ਸਰਕਾਰ ਦਾ ਪੈਸਾ ਮਿਲਿਆ? ਜਿਹੜੇ ਮਾੜੇ ਮੋਟੇ ਕੰਮ ਹੋਏ ਨੇ, ਉਹ ਸੈਂਟਰ ਸਰਕਾਰ ਦੇ ਪੈਸੇ ਆਏ ਨੇ, ਉਹ ਮਾੜੇ ਮੋਟੇ ਆਏ, ਇਹਨਾਂ ਕੋਲ ਤੇ ਦੁਖੀ ਵੀ ਨਹੀਂ ਹੈਗੀ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।